ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀਂਹ ਪਸੰਦ ਹੈ ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਜਿਸ ਥਾਂ ਤੇ ਹੋਵੇਂ ਤੂੰ ਸਾਨੂੰ ਉਹ ਹਰ ਥਾਂ ਪਸੰਦ ਹੈ ਜਿਸ ਰਾਤ ਉਹ ਵੀ ਗੁਜ਼ਰੀ ਏ ਸਾਨੂੰ ਹਰ ਰਾਤ ਪਸੰਦ ਹੈ ਤੂੰ ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ ਆਹ ਤੇਰੇ ਨਾਲ ਮੁਹੱਬਤ ਹੈ ਕਸਮਤ ਆ ਕੇ ਆਸਾ ਇੱਕ ਤਾਂ ਤੇਰਾ ਨਾਮ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀ ਪਸੰਦ ਹੈ ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਜਿਸ ਥਾਂ ਤੇ ਹੋਵੇਂ ਤੂੰ ਸਾਨੂੰ ਉਹ ਹਰ ਥਾਂ ਪਸੰਦ ਹੈ ਜਿਸ ਰਾਤ ਉਹ ਵੀ ਗੁਜ਼ਰੀ ਹੈ ਸਾਨੂੰ ਹਰ ਰਾਤ ਪਸੰਦ ਹੈ ਤੂੰ ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ ਅਹ ਤੇਰੇ ਨਾਲ ਮੁਹੱਬਤ ਹੈ ਤੁਸਾਂ ਨੂੰ ਤਾਂ ਕਸਮ ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀ ਪਸੰਦ ਹੈ ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਜਿਸ ਥਾਂ ਤੇ ਹੋਵੇਂ ਤੂੰ ਸਾਨੂੰ ਉਹ ਹਰ ਥਾਂ ਪਸੰਦ ਹੈ ਜਿਸ ਰਾਤੋਂ ਵੀ ਗੁਜ਼ਰੀ ਏ ਸਾਨੂੰ ਹਰ ਰਾਤ ਪਸੰਦ ਏ ਤੂੰ ਪਸੰਦ ਏ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ ਅਹਾਂ ਤੇਰੇ ਨਾਲ ਮੁਹੱਬਤ ਏ ਤੂੰ ਸਾਨੂੰ ਤਾਂ ਪਸੰਦ ਇੱਕ ਤਾਂ ਤੇਰਾ ਨਾਂ ਪਸੰਦ ਏ ਤੇ ਦੂਜੀ ਸਾਨੂੰ ਚਾਹ ਪਸੰਦ ਏ ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀ ਪਸੰਦ ਏ ਗੱਲਾਂ ਗੱਲਾਂ ਤੇਰਾ ਹਾਸੇ ਕੇ ਕਹਿਣਾ ਜੀ ਪਸੰਦ ਹੈ ਜਿਸ ਥਾਂ ਤੇ ਹੋਵੇਂ ਤੂੰ ਸਾਨੂੰ ਹਰ ਥਾਂ ਪਸੰਦ ਹੈ ਜਿਸ ਰਾਤ ਉਹ ਵੀ ਗੁਜ਼ਰੀ ਹੈ ਸਾਨੂੰ ਹਰ ਰਾਹ ਪਸੰਦ ਹੈ ਤੂੰ ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ ਅਹ ਤੇਰੇ ਨਾਲ ਮੁਹੱਬਤ ਹੈ ਤੋ ਸਾਨੂੰ ਤਾਂ ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀਂਹ ਪਸੰਦ ਹੈ ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਹੈ ਜਿਸ ਥਾਂ ਤੇ ਹੋਵੇਂ ਤੂੰ ਸਾਨੂੰ ਹਰ ਥਾਂ ਪਸੰਦ ਹੈ ਜਿਸ ਰਾਤ ਉਹ ਵੀ ਗੁਜ਼ਰੀ ਹੈ ਸਾਨੂੰ ਹਰ ਰਾਤ ਪਸੰਦ ਹੈ ਤੂੰ ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ ਅਹ ਤੇਰੇ ਨਾਲ ਮੁਹੱਬਤ ਹੈ ਤੂੰ ਸਾਨੂੰ ਤਾਂ ਪਸੰਦ ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀ ਪਸੰਦ ਹੈ ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਜਿਸ ਥਾਂ ਤੇ ਹੋਵੇਂ ਤੂੰ ਸਾਨੂੰ ਉਹ ਹਰ ਥਾਂ ਪਸੰਦ ਹੈ ਜਿਸ ਰਾਤ ਉਹ ਵੀ ਗੁਜ਼ਰੀ ਹੈ ਸਾਨੂੰ ਹਰ ਰਾਤ ਪਸੰਦ ਹੈ ਤੂੰ ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ ਅਹ ਤੇਰੇ ਨਾਲ ਮੁਹੱਬਤ ਹੈ ਤੂੰ ਸਾਨੂੰ ਤਾਂ ਪਸੰਦ ਹੈ